ਸਵੇਰੇ ਸਵੇਰੇ ਤੜਕਸਾਰ ਖੰਨਾ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਆਲੂਆਂ ਦਾ ਭਰਿਆ ਹੋਇਆ ਟਰਾਲਾ ਤੇ ਦੂਜੇ ਪਾਸੇ ਕਿਸਾਨ ਜੋ ਕਿ ਆਪਣੀ ਝੋਨੇ ਦੀ ਭਰੀ ਹੋਈ ਟਰਾਲੀ ਨੂੰ ਲੈ ਕੇ ਜਾ ਰਿਹਾ ਸੀ, ਤੇ ਦੋਨੇ ਪੁਲ ਤੋਂ ਹੇਠਾਂ ਡਿੱਗ ਪਏ, ਜਿਸ ਤੋਂ ਬਾਅਦ ਟਰਾਲੇ ਨੂੰ ਭਿਆਨਕ ਅੱਗ ਲੱਗ ਗਈ। ਕਾਫੀ ਟਰਾਲਾ ਸੜ ਕੇ ਸਵਾਹ ਹੋ ਗਿਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਤਰੀਕੇ ਨਾਲ ਟਰਾਲੇ ਦੀ ਪੂਰੀ ਤਸਵੀਰ ਤੁਹਾਨੂੰ ਆਪਣੇ ਕੈਮਰੇ ਰਾਹੀਂ ਕੈਦ ਕਰਕੇ ਦਿਖਾ ਰਹੇ ਹਾਂ। ਦੱਸਿਆ ਜਾ ਰਿਹਾ ਕਿ ਇਹਨਾਂ ਵਹੀਕਲਾਂ ਵਿੱਚੋਂ ਇਹਨਾਂ ਦੇ ਚਾਲਕਾਂ ਨੂੰ ਬੜੀ ਮੁਸ਼ਕਲ ਦੇ ਨਾਲ, ਮੁਸ਼ੱਕਤ ਦੇ ਨਾਲ ਨਜ਼ਦੀਕ ਦੇ ਲੋਕਾਂ ਵੱਲੋਂ ਬਾਹਰ ਕੱਢਿਆ ਗਿਆ। ਦੱਸਿਆ ਇਹ ਵੀ ਜਾ ਰਿਹਾ ਕਿ ਇੱਕ ਕਾਰ ਨੂੰ ਬਚਾਉਂਦੇ ਹੋਏ ਹਾਦਸਾ ਵਾਪਰਿਆ, ਜਦੋਂ ਅੱਗੇ ਕਾਰ ਜਾ ਰਹੀ ਸੀ। ਦੱਸਿਆ ਰਿਹਾ ਕਿ ਕਾਰ ਵਾਲਾ ਜੋ ਕਿ ਤੇਜ਼ ਰਫ਼ਤਾਰੀ ਨਾਲ ਆ ਰਿਹਾ ਸੀ, ਤਾਂ ਉਸ ਨੂੰ ਬਚਾਉਂਦੇ ਹੋਏ ਟਰਾਲੇ ਨੇ ਜਾ ਕੇ ਝੋਨੇ ਦੀ ਟਰਾਲੀ ਦੇ ਵਿੱਚ ਟੱਕਰ ਮਾਰੀ, ਜਿਸ ਤੋਂ ਬਾਅਦ ਦੋਨੇ ਵਹੀਕਲ ਜਿਹੜੇ ਪੁਲ ਤੋਂ ਹੇਠਾਂ ਡਿੱਗ ਪਏ, ਜਿਸ ਤੋਂ ਬਾਅਦ ਜਾ ਕੇ ਇਹ ਬਹੁਤ ਵੱਡਾ ਹਾਦਸਾ ਵਾਪਰਿਆ ਤੇ ਦੋਨੇ ਤੁਸੀਂ ਦੇਖ ਸਕਦੇ ਹੋ ਵਹੀਕਲ ਪੂਰੀ ਤਰ੍ਹਾਂ ਡੈਮੇਜ ਹੋ ਚੁੱਕੇ ਨੇ। ਤਾਂ ਇਸ ਮੌਕੇ ਇਹ ਵੀ ਦੱਸਿਆ ਜਾ ਰਿਹਾ ਕਿ ਜਲੰਧਰ ਤੋਂ ਇਹ ਟਰਾਲਾ ਜਿਹੜਾ ਆਲੂ ਭਰ ਕੇ ਲੈ ਕੇ ਜਾ ਰਿਹਾ ਸੀ, ਤਾਂ ਦੂਜੇ ਪਾਸੇ ਝੋਨਾ ਲੈ ਕੇ ਖੰਨਾ ਮੰਡੀ ਦੇ ਵਿੱਚ ਕਿਸਾਨ ਆਪਣੀ ਟਰਾਲੀ ਲੈ ਕੇ ਜਾ ਰਿਹਾ ਸੀ ਤੇ ਹਾਦਸਾ ਵਾਪਰ ਗਿਆ। ਬਚਾਅ ਹੋ ਗਿਆ, ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ। ਇਸ ਮੌਕੇ ਮੌਜੂਦ ਜੋ ਵਹੀਕਲ ਦੇ ਡਰਾਈਵਰ ਤੇ ਨਜ਼ਦੀਕ ਲੋਕਾਂ ਵੱਲੋਂ ਕੀ ਜਾਣਕਾਰੀ ਦਿੱਤੀ ਹੈ, ਪਹਿਲਾਂ ਤੁਸੀਂ ਉਹ ਵੀ ਸੁਣ ਲਓ।
ਕਿਆ ਨਾਮ ਹੈ ਤੁਹਾਡਾ?
ਕਰ ਜੀ।
ਜੀ, ਕੀ ਕੀ ਹੋਇਆ ਹਾਦਸਾ ਜਿਹੜਾ ਹੋਇਆ?
ਹਾਦਸਾ ਹੋਇਆ ਜੀ, ਅਸੀਂ ਜਲੰਧਰ ਤੋਂ ਆਲੂ ਭਰ ਕੇ ਆ ਰਹੇ ਸੀ, ਰਾਹ ਦੇ ਵਿੱਚ ਐਕਸੀਡੈਂਟ ਹੋ ਗਿਆ ਜੀ। ਹਾਂਜੀ, ਗੱਡੀ ਵਾਲੇ ਨੇ ਸਾਈਡ ਦੱਬੀ, ਗੱਡੀ ਥੱਲੇ ਡਿੱਗ ਪਈ, ਹੋਰ ਕਿਤੇ ਰਸਤਾ ਨਹੀਂ ਹੈਗਾ ਗੱਡੀ ਨੂੰ, ਗੱਡੀ ਕੰਟਰੋਲ ਨਹੀਂ ਹੋਈ, ਗੱਡੀ ਥੱਲੇ ਡਿੱਗ ਪਈ।
ਕਿੱਥੋਂ ਗਿਰੀ ਇਹ? ਉਹਦੇ ਤੋਂ?
ਇਹ ਪੁਲ ਤੋਂ ਥੱਲੇ ਡਿੱਗ ਪਈ।
ਤੇ ਕਾਹਦੇ ਤੇ ਵੱਜੀ ਇਹ?
ਥੱਲੇ ਵੱਜੀ। ਹਾਂਜੀ, ਥੱਲੇ ਵੱਜ ਕੇ ਉਦੋਂ ਹੀ ਮੱਚ ਪਈ।
ਅੱਗ ਲੱਗ ਗਈ ਸੀ?
ਹਾਂਜੀ, ਉਦੋਂ ਹੀ ਅੱਗ ਲੱਗ ਗਈ।
ਤੇ ਕਿੰਨੇ ਜਣੇ ਸੀ ਗੱਡੀ ਵਿੱਚ?
ਅਸੀਂ ਦੋ ਜਣੇ ਸੀ।
ਅੱਛਾ।
ਹਾਂਜੀ।
ਤੇ ਕਿੰਨੀ ਕੁ ਸੱਟ ਫੇਟ ਲੱਗੀ?
ਸੱਟ ਬਾਈ ਦੇ ਜ਼ਿਆਦਾ ਲੱਗੇ, ਮੇਰੇ ਤਾਂ ਚਲੋ ਝਰੀਟਾਂ ਝਰੂਟਾਂ ਲੱਗੀਆਂ ਜ਼ਿਆਦਾ ਜੀ।
ਤੇ ਮੌਕੇ ਤੇ ਆ ਗਏ ਸੀ ਉੱਥੇ ਕੋਈ?
ਹਾਂਜੀ, ਮੌਕੇ 'ਤੇ ਆ ਤਾਂ ਗਿਆ ਸੀ, ਪਰ ਅਸੀਂ ਆਪ ਹੀ ਨਿਕਲੇ, ਕੱਢਿਆ ਕਿਸੇ ਨੇ ਵੀ ਨਹੀਂ ਸਾਨੂੰ। ਹਾਂਜੀ।
ਤੇ ਬਚਾਅ ਹੈ ਕਿੱਦਾਂ, ਸੱਟ ਸੁੱਟ ਕਿੰਨੀ ਕੁ ਲੱਗੀ ਉਹਨਾਂ ਨੂੰ?
ਸੱਟ ਤਾਂ ਵਾਹਵਾ ਲੱਗੀ ਵੈਸੇ, ਇੱਥੇ ਪਤਾ ਪੁਤਾ ਨਹੀਂ ਇੰਨਾ ਲੱਗਾ, ਬਸ ਸਕੈਨ ਸਕੂਨ ਕਰਾਵਾਂਗੇ ਫਿਰ ਜ਼ਿਆਦਾ ਪਤਾ ਲੱਗੂ ਸਿਰ ਦੀ ਸੱਟ ਤੁਹਾਨੂੰ।
ਤੇ ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ?
ਗੱਡੀ ਤਾਂ ਮੱਚ ਗਈ, ਖਤਮ ਹੋ ਗਈ ਸਾਰੀ, ਸਾਰੀ ਡੈਮੇਜ ਹੋ ਗਈ।
ਤੇ ਉਹਦੇ ਨਾਲ ਕੁਝ ਹੋਰ ਵੀ ਟਕਰਾਇਆ ਕੁਝ?
ਹਾਂਜੀ, ਇੱਕ ਟਰੈਕਟਰ ਸੀਗਾ ਜੀ। ਹਾਂਜੀ।
ਟਰੈਕਟਰ ਵਾਲਾ ਠੀਕ ਹੈ?
ਹਾਂਜੀ, ਟਰੈਕਟਰ ਵਾਲਾ ਠੀਕ ਹੈ।
ਤਾਂ ਵਜ੍ਹਾ ਕੀ ਰਹੀ ਹਾਦਸੇ ਦੀ?
ਵਜ੍ਹਾ ਜੀ ਕਾਰ ਵਾਲੇ ਦੀ, ਉਹਨੇ ਸਾਈਡ ਦੱਬੀ ਹੈ, ਫਿਰ ਅਸੀਂ ਐਂ ਕੀਤੀ ਗੱਡੀ, ਫਿਰ ਪਤਾ ਹੀ ਨਹੀਂ ਲੱਗਾ ਤੁਹਾਨੂੰ, ਹਨੇਰਾ ਆ ਗਿਆ ਅੱਖਾਂ ਅੱਗੇ, ਉਹ ਪਤਾ ਹੀ ਨਹੀਂ ਚੱਲਿਆ ਕੀ ਹੋ ਗਿਆ।
ਗੱਡੀ 'ਚ ਕੀ ਆਲੂ ਭਰੇ ਸੀ?
ਹਾਂਜੀ, ਆਲੂ ਭਰੇ।
ਕੀ ਨਾਮ ਹੈ ਜੀ ਤੁਹਾਡਾ?
ਗਗਨਦੀਪ ਸਿੰਘ ਆ ਜੀ, ਪਿੰਡ ਸ਼ਾਹਪੁਰ ਜੀ।
ਅੱਛਾ, ਕੀ ਹੋਇਆ ਇੱਥੇ ਹਾਦਸਾ ਜਿਹੜਾ?
ਇਹ ਮੇਰਾ ਚਾਚਾ ਜੀ ਦਾ ਬੇਟਾ ਜੀ ਰੁਪਿੰਦਰ ਸਿੰਘ, ਤੇ ਪੰਜ ਕੁ ਵਜੇ ਸਵੇਰੇ ਤੁਰੇ ਨੇ ਜੀਰੀ ਲੈ ਕੇ ਜੀ ਸ਼ਾਹਪੁਰ ਤੋਂ, ਆਪਣੇ ਖੰਨੇ ਨੂੰ ਆ ਰਹੇ ਸੀਗੇ ਤੇ ਟਰਾਲੇ ਨੇ ਟੱਕਰ ਮਾਰੀ ਪਿੱਛੋਂ ਜੀ, ਤੇ ਟਰੈਕਟਰ ਘੁੰਮ ਕੇ ਟਰਾ ਸਾਡੀ ਟਰਾਲੀ ਥੱਲੇ ਆ ਗਿਆ ਜੀ। ਤੇ ਇਹਦੇ ਟਰਾਲੇ 'ਚ ਸੀਗੇ ਆਲੂ ਲੱਦੇ ਹੋਏ।
ਕਿੱਥੇ ਚੱਲਦਾ ਸੀ? ਉੱਪਰ ਹਾਈਵੇ ਤੇ ਕਿੱਥੇ?
ਹਾਂਜੀ, ਹਾਈਵੇ ਤੇ ਜ- ਜਾ ਰਹੇ ਸੀਗੇ।
ਪੁਲ ਉੱਪਰੋਂ ਥੱਲੇ?
ਹਾਂਜੀ, ਪੁਲ ਤੇ ਉੱਤੇ, ਪੁਲ ਤੋਂ ਥੱਲੇ ਗਿਰਿਆ। ਹਾਂਜੀ।
ਅੱਛਾ ਜੀ, ਕਿੰਨਾ ਕੁ ਨੁਕਸਾਨ ਨੁਕਸੂਨ ਹੋਇਆ ਜੀ?
ਨੁਕਸਾਨ ਆ ਸਾਰਾ ਟਰੈਕਟਰ ਹੀ ਖਤਮ ਆ, ਟਰਾਲੀ ਵਿੱਚ ਜੀਰੀ ਸੀਗੀ।
ਤੇ ਕੋਈ ਅੱਗ ਉੱਗ ਵੀ ਕੀ ਲੱਗੀ?
ਹਾਂਜੀ, ਟਰਾਲੀ ਨੂੰ ਅੱਗ ਲੱਗ ਗਈ ਸੀਗੀ ਜੀ।
ਅੱਛਾ ਜੀ, ਕੋਈ ਕਿੰਨਾ ਕੁ ਨੁਕਸਾਨ ਹੋਇਆ?
ਹਾਂਜੀ। ਨੁਕਸਾਨ ਤਾਂ ਜੀ ਆ ਤੁਹਾਡੇ ਸਾਹਮਣੇ ਹੀ ਆ ਸਾਰਾ, ਨਵਾਂ ਹੀ ਟਰੈਕਟਰ ਸੀਗਾ ਜੀ। ਤੇ ਬ੍ਰਦਰ ਹੁਣ ਉੱਥੇ ਆ ਹਸਪੀਟਲ ਆ ਅਪੋਲੋ ਚ ਜੀ, ਲੁਧਿਆਣੇ।
ਜ਼ਿਆਦਾ ਸੱਟਾਂ ਨੇ ਕਿੰਨੀਆਂ ਹੈਗੀਆਂ?
ਹਾਂਜੀ, ਜ਼ਿਆਦਾ ਨਹੀਂ ਜੀ।
ਤੇ ਜਿਹੜਾ ਉਹ ਗੱਡੀ ਵਾਲੇ ਹੈਗੇ ਨੇ, ਉਹਨਾਂ ਦੇ ਵੀ ਨੇ?
ਨਹੀਂ, ਉਹਨਾਂ ਦਾ ਨਹੀਂ ਪਤਾ ਜੀ ਕਿੱਥੇ ਨੇ। ਸਾਨੂੰ ਤਾਂ ਅੱਜ ਆ ਪਤਾ ਲੱਗਿਆ, ਅਸੀਂ ਹੁਣੇ ਪਹੁੰਚੇ ਆ ਜੀ, ਤੇ ਬ੍ਰਦਰ ਹੁਣੀ ਪਹਿਲਾਂ ਆ ਗਏ ਸੀਗੇ ਮੇਰੇ।
ਅੱਛਾ ਜੀ,
ਹਾਂਜੀ।
ਕਿੰਨੇ ਕੁ ਵਜੇ ਦਾ ਹਾਦਸਾ ਹੈਗਾ ਜੀ?
ਇਹ ਜੀ ਤਕਰੀਬਨ ਸਾਢੇ ਕੁ ਪੰਜ ਵਜੇ ਦਾ ਜੀ। ਪੰਜ ਕੁ ਵਜੇ ਘਰੋਂ ਤੁਰੇ ਸੀਗੇ, ਅੱਧੇ ਘੰਟੇ ਚ ਆ ਗਏ ਸੀਗੇ ਉਰੇ।
ਕੀ ਅੱਗ ਉੱਗ ਵੀ ਲੱਗੀ ਸੀ?
ਹਾਂਜੀ, ਟਰਾਲੇ ਨੂੰ ਦੱਸ ਰਹੇ ਨੇ ਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਭੂਸ਼ਣ ਲਾਲ ਹੈ ਜੀ।
ਕੀ ਹੋਇਆ, ਕਿਵੇਂ ਹਾਦਸਾ ਜੀ?
ਇਹ ਸਵੇਰੇ ਟਰਾਲੀ ਆ ਰਹੀ ਸੀ ਜੀਰੀ ਲੈ ਕੇ, ਪਿੱਛੋਂ ਟਰਾਲੇ ਨੇ ਟੱਕਰ ਮਾਰਤੀ। ਇਹ ਹੈ ਉੱਪਰ ਉੱਪਰ ਜੀ, ਜੱਟ ਅਹ ਜੀਟੀ ਰੋਡ ਤੋਂ ਉੱਪਰ ਥੱਲੇ ਗਿਰੀ ਹੈ ਜੀ ਕਹਿੰਦਾ ਹਾਂ।
ਕਿੱਥੋਂ ਉੱਪਰ ਹੋਇਆ ਜੀ? ਕਿ- ਕਿੱਥੇ ਜੀ? ਇਹ ਫਿਰ ਪੁਲ ਤੋਂ ਥੱਲੇ ਗਿਰੀ ਹੈ ਜੀ? ਤੇ ਕਿੰਨਾ ਕੁ ਨੁਕਸਾਨ ਹੋਇਆ ਹੈਗਾ ਜੀ?
ਬਸ ਸਾਰੇ ਇਹ ਟਰੈਕਟਰ ਵੀ ਫੁੱਟ ਗਿਆ ਤੇ ਟਰਾਲਾ ਵੀ ਨੁਕਸਾਨ ਹੋ ਗਿਆ ਤੇ ਅੱਗ ਲੱਗ ਗਈ ਨਾਲ।
ਕੋਈ ਹੈ ਜੀ?
ਟਰਾਲੇ ਨੂੰ ਵੀ ਅੱਗ ਲੱਗ ਗਈ, ਠੀਕ ਹੈ ਨਾ।
ਤੇ ਕੋਈ ਜਾਨੀ ਮਾਲੀ ਨੁਕਸਾਨ?
ਨਾ, ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਹਾਲੇ ਬੋਲੋ ਦਾਖਲ ਨੇ ਨਾ ਤਾਂ।
ਅੱਛਾ ਜੀ,
ਹਾਂ, ਬੋਲੋ ਭੇਜਦੇ ਟਰੈਕਟਰ ਵਾਲੇ ਨਾ ਤਾਂ।
ਤੇ ਜਿਹੜਾ ਗੱਡੀ ਵਾਲੇ ਸੀ?
ਗੱਡੀ ਵਾਲੇ ਵੀ ਸਿਵਲ ਹਸਪੀਟਲ ਨੇ ਨਾ।
ਤੇ ਕਿਸੇ ਨੂੰ ਅੱਗ ਉੱਗ ਦੇ ਵਿੱਚ ਕੋਈ ਝੁਲਸਿਆ ਤਾਂ ਨਹੀਂ ਹੈ?
ਨਾ ਨਾ ਕੁਛ ਨਹੀਂ, ਬਚਾਅ ਹੋ ਗਿਆ ਜੀ।
ਕਿਵੇਂ ਹਾਦਸਾ ਵਾਪਰਿਆ, ਪਤਾ ਲੱਗਿਆ ਕੁਛ?
ਬਸ ਟਰਾਲੇ ਨੂੰ ਅੱਖ ਕੋ ਲੱਗੀ, ਉਹਨੇ ਪਿੱਛੇ ਮਾਰੀ ਟੱਕਰ ਉਹਨੇ ਟਰਾਲੀ ਨੂੰ।
ਅੱਛਾ ਜੀ,
ਹਾਂ, ਟਰਾਲੀ ਨੂੰ ਟੱਕਰ ਮਾਰੀ ਤੇ ਟਰਾਲੀ ਆ ਘੁੰਮ ਕੇ ਆਏ ਤਾਂ ਆ ਗਈ, ਟਰਾਲਾ ਗਾਹਾਂ ਲੰਘ ਗਿਆ ਇਹ ਦਾ ਨਾਲ ਪੁਲ ਦੇ ਉੱਪਰ ਗਿਰੇ।
ਇਹ ਦੋਨੋਂ ਪੁਲ ਦੇ ਉੱਪਰੋਂ ਗਿਰੇ?
ਹਾਂ।
ਤੇ ਟਰਾਲੀ ਤੁਹਾਡੀ ਕੀ ਹੈ ਜੀ?
ਇਹ ਜ਼ਿਮੀਂਦਾਰ ਜੀ ਜੀਰੀ ਲੈ ਕੇ ਆ ਰਿਹਾ ਸੀਗਾ, ਠੀਕ ਹੈ, ਹਾਂ, ਸ਼ਾਹਪੁਰ ਤੋਂ।
ਅੱਛਾ ਜੀ, ਅੱਛਾ ਜੀ, ਤੇ ਤੁਸੀਂ ਇੱਥੇ ਜੀ?
ਹਾਂਜੀ, ਨਾਲ ਅਸੀਂ ਆੜ੍ਹਤੀ ਇਹ ਆ।
ਅੱਛਾ ਜੀ, ਕੀ ਲੱਗਦਾ ਕਿ ਜਿਹੜਾ ਇਹ ਹਾਦਸਾ ਵਾਪਰਿਆ, ਕੀ ਕਾਰਨ ਹੋ ਸਕਦਾ ਜੀ?
ਹਾਂ, ਮੰਡੀ ਚ। ਕੀ ਕਰਨਾ, ਬਸ ਡਰਾਈਵਰ ਦੀ ਅਣਗਹਿਲੀ ਹੈ, ਠੀਕ ਹੈ ਨਾ। ਹਾਂ, ਡਰਾਈਵਰ ਨੂੰ ਨੀਂਦ ਨੂੰ ਆ ਗਈ ਹੋਣੀ ਜਾਂ ਤਾਂ ਹੀ ਵੱਜਿਆ ਵਿੱਚ, ਪਿੱਛੇ ਮਾਰਿਆ ਜਿਹੜਾ ਰਾਟਾ ਟਰਾਲੀ ਨੇ।
ਕਿੰਨਾ ਕੁ ਨੁਕਸਾਨ ਹੋਇਆ ਇੱਥੇ?
ਸਾਰੇ ਟਰੈਕਟਰ ਫੁੱਟ ਗਿਆ, ਸਭ ਕੁਛ ਟਰਾਲੀ ਬੇ- ਕਰਤਾ ਕੰਮ ਮੇਰਾ। ਹਾਂ ਹਾਂ।
ਹਾਂਜੀ, ਇਹ ਨਾ ਸਰ, ਮਤਲਬ ਜਿਹੜਾ ਐਕਸੀਡੈਂਟ ਹੈ, ਇੱਕ ਟਰਾਲਾ ਜਿਹੜਾ ਸੀਗਾ ਆਲੂਆਂ ਦਾ ਭਰਿਆ ਹੋਇਆ ਸੀਗਾ, ਇੱਕ ਟਰੈਕਟਰ ਸੀਗਾ, ਉਹਦੇ ਵਿੱਚ ਟਰਾਲੀ ਪਿੱਛੇ ਲੋਡ ਸੀਗੀ, ਜੀਰੀ ਦੀ ਭਰੀ ਹੋਈ ਸੀਗੀ।
ਕੀ ਇੰਸੀਡੈਂਟ ਹੋਇਆ ਜਿਹੜਾ
ਉਹ ਆਪਸ ਵਿੱਚ ਹੀ ਟਕਰਾਉਂਦੇ ਆ। ਮਤਲਬ ਜਿਹੜੀ ਕਾਰ ਆ ਕੋਈ ਜਾ ਰਹੀ ਸੀ ਅੱਗੇ, ਉਹਨੂੰ ਬਚਾਉਣ ਦੇ ਚੱਕਰ 'ਚ ਜਿਹੜਾ ਟਰਾਲਾ ਸੀ ਵੱਡਾ, ਉਹਨੇ ਮਤਲਬ ਕੱਟ ਕੁੱਟ ਮਾਰਿਆ, ਉਹਦੇ ਕਰਕੇ ਮਤਲਬ ਇਹਦਾ ਟਰੈਕਟਰ ਦਾ ਬੈਲੈਂਸ ਵਿਗੜ ਗਿਆ।
ਬੈਲੈਂਸ ਵਿਗੜਨ ਦੇ ਕਾਰਨ ਮਤਲਬ ਜਿਹੜਾ ਇਹ ਆਪਣਾ ਟਰਾਲਾ ਤੇ ਟਰੈਕਟਰ ਆ ਦੋਨੋਂ ਇਹ ਪੁਲ ਤੋਂ ਨੀਚੇ ਗਿਰੇ ਆ। ਜਦੋਂ ਨੀਚੇ ਗਿਰਦੇ ਇਹਨਾਂ ਦਾ ਮਤਲਬ ਡੀਜ਼ਲ ਵਗੈਰਾ ਮਤਲਬ ਲੀਕ ਹੋ ਕੇ ਇਹਦੇ ਟਾਇਰਾਂ ਨੂੰ ਅੱਗ ਲੱਗਦੀ ਆ। ਫਿਰ ਉੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬੁਲਾ ਕੇ ਫਿਰ ਅਸੀਂ ਉਹਨੂੰ ਮਤਲਬ ਪਹੁੰਚ ਕੇ ਉੱਥੇ ਮਤਲਬ ਅੱਗ ਬੁਝਾਈ ਆ, ਮਤਲਬ ਕੰਟਰੋਲ ਕੀਤਾ। ਤੇ ਜਿਹੜੇ ਉਹ ਬੰਦੇ ਸੀਗੇ, ਮਤਲਬ ਟਰੈਕਟਰ ਵਾਲਾ ਤੇ ਦੋ ਮਤਲਬ ਟਰੱਕ ਵਾਲੇ ਸੀਗੇ, ਉਹ ਜ਼ਖਮੀ ਸੀਗੇ, ਉਹਨਾਂ ਨੂੰ ਹਸਪੀਟਲ ਐਡਮਿਟ ਕਰਵਾ ਦਿੱਤਾ ਸੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਤੇ ਜਾਨੀ ਨੁਕਸਾਨ ਨਹੀਂ ਹੋਇਆ, ਬੰਦੇ ਬਚ ਗਏ ਆ ਦੋਨੋਂ, ਤਿੰਨੋਂ ਹੀ ਬਚ ਗਏ।